ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਨਵੇਂ ਨਵੇਂ ਜਿਹੇ ਪ੍ਰਿੰਟ ਲੈ ਕੇ ਆਏ ਹਾਂ ਤੁਹਾਡੇ ਲਈ ਤੇ ਪ੍ਰਿੰਟ ਤੁਹਾਨੂੰ ਦਿਖਾਉਣੇ ਆ ਜੀ। ਰਹਿਣਗੇ ਬਰਬਰੀ ਦੇ ਟੈਬੀ ਲਾਈਨਿੰਗ ਦੇ ਪ੍ਰਿੰਟ ਰਹਿਣਗੇ। ਸਟੱਫ ਤੁਹਾਡੇ ਨਾਲ ਦਿਖਾਵਾਂਗੇ ਤੁਹਾਨੂੰ ਹਨਾ, ਵੀਡੀਓ 'ਚ ਸ਼ੋਅ ਕਰਾਂਗੇ, ਪਤਾ ਲੱਗਿਆ ਜੇ ਤੁਹਾਨੂੰ। ਬਾਕੀ ਨਾ ਤੁਸੀਂ ਕੀ ਹੈ, ਤੁਸੀਂ ਸਟੱਫ ਦੀ ਜ਼ਿੰਮੇਵਾਰੀ ਤੇ ਉਹਨਾਂ 'ਚ ਕਲਰ ਵਗੈਰਾ ਨਿਕਲਣ ਦੀ ਜ਼ਿੰਮੇਵਾਰੀ ਤੁਸੀਂ ਸਾਡੇ ਤੇ ਛੱਡ ਦਿਆ ਕਰੋ। ਸਿਰਫ ਤੁਸੀਂ ਪ੍ਰਿੰਟ ਡਿਜ਼ਾਈਨ ਸਿਲੈਕਟ ਕਰਿਆ ਕਰੋ।
ਮੰਮਾ ਮੰਮਾ ਦੋ, ਮੰਮਾ ਦੋ, ਮੰਮਾ ਦੋ,
ਤੇ ਦੋ ਮੰਮਾ, ਇੱਕ ਕੈਮਰੇ 'ਚ ਨੇ ਮੰਮਾ, ਇੱਕ ਆ ਬੈਠੇ ਨੇ। ਤੇ ਤੁਸੀਂ ਪ੍ਰਿੰਟ ਵਗੈਰਾ ਡਿਜ਼ਾਈਨ ਵਗੈਰਾ ਸਿਲੈਕਟ ਕਰ ਲਿਆ ਕਰੋ ਜੀ। ਤੇ ਬਾਕੀ ਹੈ ਨਾ ਸਟੱਫ ਵਗੈਰਾ ਆਪਾਂ ਤੁਹਾਨੂੰ ਵਧੀਆ ਕੁਆਲਿਟੀ ਦਾ ਹੀ ਦਵਾਂਗੇ, ਵਧੀਆ ਤੁਹਾਨੂੰ ਹੈ ਨਾ ਸਟਿਚਿੰਗ ਵਗੈਰਾ ਸਾਰੀ ਪ੍ਰੋਵਾਈਡ ਵਧੀਆ ਹੀ ਕਰਾਂਗੇ। ਕੋਈ ਉਲਾਂਭੇ ਵਾਲਾ ਕੰਮ ਨਹੀਂ ਹੋਊਗਾ ਜੀ। ਸਾਰਾ ਕੰਮ ਆਪਣੇ ਜਿਹੜੇ ਕਸਟਮਰ ਤੱਕ ਜਾ ਰਿਹਾ
ਮੰਮੀ ਦੋ, ਮੰਮਾ ਦੋ, ਮਾਮਾ ਦੋ, ਮੰਮਾ, ਮੰਮਾ ਦੋ, ਮੰਮਾ, ਮੰਮਾ।
ਸਾਰੇ ਬਹੁਤ ਹੀ। ਅੱਜ ਮੰਮੀ ਹੈ ਨਹੀਂ ਸੀ ਘਰੇ ਤੇ ਸਮਰੱਥ ਨੂੰ ਵੀ ਹਨਾ ਮੈਂ ਹੀ ਖੁਦ ਹੈਂਡਲ ਕਰਨਾ ਸੀ। ਪਹਿਲਾਂ ਮੰਮੀ ਰੱਖ ਲੈਂਦੇ ਹੁੰਦੇ ਨੇ ਤੇ ਆਪਾਂ ਜਿਹੜਾ ਬੁਟੀਕ ਦਾ ਕੰਮ ਕਰ ਲੈਂਦੇ ਹੁੰਦੇ ਆ। ਅੱਜ ਉਹ ਬਾਰੀ ਬਾਰੀ ਜਿਹੜਾ ਡਿਸਟਰਬ ਕਰ ਰਿਹਾ ਸੀ, ਉਹਨੂੰ ਬਾਹਰ ਖੇਡ ਲਾ ਕੇ ਆਏ ਸੀ, ਜੇ ਖੇਡ ਲੱਗ ਜੇ। ਮਜਬੂਰੀ ਹੈ ਜੀ, ਅੱਜ ਵੀਡੀਓ ਵੀ ਬਣਾਉਣੀ ਵੀ ਜ਼ਰੂਰੀ ਹੈ ਕਿਉਂਕਿ ਇਹ ਕੋਰੀਅਰ ਕਰਨੇ ਨੇ ਅੱਗੇ ਸੂਟ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਰਬਰੀ ਦਾ ਪ੍ਰਿੰਟ। ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ, ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ ਜੀ। ਸਟੱਫ ਤੁਹਾਨੂੰ ਦਿਖਾ ਦਿੰਨੇ ਆ, ਬਰਬਰੀ ਦਾ ਬਹੁਤ ਹੀ ਸੋਹਣਾ ਸਟੱਫ ਆ, ਕੋਈ ਸ਼ਰਿੰਕ ਨਹੀਂ ਹੋਊਗਾ, ਕੋਈ ਕਲਰ ਨਹੀਂ ਨਿਕਲੂਗਾ ਤੇ ਲਾਈਨਿੰਗ ਨਾਲ ਸਟਿਚ ਹੋਣਗੇ ਜੀ, ਵਿਦਆਊਟ ਲਾਈਨਿੰਗ ਇਹ ਸਟਿਚ ਨਹੀਂ ਹੋਣਗੇ। ਲਾਈਨਿੰਗ ਨਾਲ ਇੱਕ ਜਿਹੜਾ ਫਿਟਿੰਗ ਆ ਉਹ ਬਹੁਤ ਸੋਹਣੀ ਆਉਂਦੀ ਆ ਹਨਾ। ਚਲੋ ਕਾਟਨ ਤੇ ਤਾਂ ਮੰਨਿਆ ਲਾਈਨਿੰਗ ਨਹੀਂ ਲੱਗਦੀ, ਜਿਹੜਾ ਸੌਫਟ ਸਟੱਫ ਹੁੰਦਾ, ਬਾਕੀ ਨਾ ਲਾਈਨਿੰਗ ਜ਼ਰੂਰ ਲਾਇਆ ਕਰੋ ਜੇ ਕਿਸੇ ਤੇ ਐਵੇਂ ਹੁੰਦਾ, ਸੋਚਿਆ ਨਾ ਕਰੋ ਵੀ ਇਹ ਤੇ ਲਾਈਏ ਕਿ ਨਾ। ਜੇ ਹਨਾ ਉਹ ਤੇ ਲਾਈਨਿੰਗ ਦੀ ਲੋੜ ਹੁੰਦੀ ਹੈ ਤਾਂ ਪਲੀਜ਼ ਲਾਇਆ ਕਰੋ, ਕਿਉਂਕਿ ਉਹਦੇ ਨਾਲ ਬਹੁਤ ਹੀ ਜ਼ਿਆਦਾ ਜਿਹੜਾ ਵਧੀਆ ਸੂਟ ਬਣ ਕੇ ਰੈਡੀ ਹੁੰਦਾ, ਫਿਟਿੰਗ ਵਧੀਆ ਆਉਂਦੀ ਹੈ। ਤੇ ਇਹ ਵਾਲੀ ਇਹਦੀ ਮੈਚਿੰਗ ਹੈ ਜੀ, ਬਹੁਤ ਹੀ ਸੋਹਣਾ ਸਟੱਫ ਆ। ਪ੍ਰਾਈਸ ਸਕਰੀਨ ਤੇ ਸ਼ੋ ਹੋ ਰਿਹਾ ਤੁਹਾਨੂੰ। ਤੇ ਇੱਕ ਇਹ ਵਾਲਾ ਪ੍ਰਿੰਟ ਆ ਗਿਆ ਜੀ ਆਪਣੇ ਕੋਲੇ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਆ ਤੇ ਇਹਦੇ ਨਾਲ ਮੈਚਿੰਗ ਰਹੂਗੀ ਜੀ ਪਰਪਲ। ਇਸ ਤਰ੍ਹਾਂ ਦਾ ਸੂਟ ਹੈ ਜੀ। ਬਾਕੀ ਇਹ ਸੂਟ ਬਣੇ ਹੋਏ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਜੀ ਸਾਰੇ। ਤੇ ਇਹ ਵਾਲਾ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ ਜੀ।
ਤੇ ਇਹਦੀ ਮੈਚਿੰਗ ਆ ਗਈ ਜੀ ਇਹ ਵਾਲੀ ਮੈਜੈਂਟਾ ਕਲਰ ਦੀ ਇਹਦੀ ਮੈਚਿੰਗ ਆ ਗਈ। ਇਹ ਤਾਂ ਸੇਮ ਸੀ ਜੀ। ਅੱਗੇ ਤੁਹਾਨੂੰ ਆਪਾਂ ਕ੍ਰਸ਼ ਕਾਟਨ ਦਾ ਸੂਟ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਕ੍ਰਸ਼ ਕਾਟਨ ਦਾ, ਟਿਸਟਾ ਬ੍ਰਾਂਡ ਦਾ ਜੀ ਇਹ। 2100 ਪ੍ਰਾਈਸ ਹੈ ਇਹਦਾ ਮੈਚਿੰਗ ਸੂਟ ਦਾ। ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਹੈ, ਬਹੁਤ ਹੀ ਸੋਹਣਾ ਸਟੱਫ ਆ। ਸਟੱਫ ਤੁਹਾਨੂੰ ਅਸੀਂ ਦਿਖਾ ਦਿੰਨੇ ਆ, ਐਵੇਂ ਦਾ ਸਟੱਫ ਹੈ ਜੀ, ਕ੍ਰਸ਼ ਕਾਟਨ ਦਾ ਸਟੱਫ ਆ ਤੇ ਨਾਲ ਇਹਦੇ ਬਾਟਮ ਇਹ ਵਾਲੀ ਹੈ ਜੀ। ਇਹ ਜਦੋਂ ਬਣਨਗੇ ਨਾ ਸੂਟ, ਜਦੋਂ ਸਟਿਚ ਹੋਣਗੇ, ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ। ਆਪਾਂ ਤੁਹਾਨੂੰ ਰੈਡੀ ਕਰਕੇ ਦਿਖਾਵਾਂਗੇ ਕਿੰਨੇ ਸੋਹਣੇ ਜਿਹੜੇ ਸੂਟ ਬਣ ਕੇ ਰੈਡੀ ਹੋਏ ਨੇ। ਡਿਜ਼ਾਈਨਿੰਗ ਤੁਹਾਨੂੰ ਪਤਾ ਹੀ ਹੈ ਜੀ ਆਪਾਂ ਹਨਾ, ਵਧੀਆ ਡਿਜ਼ਾਈਨਿੰਗ ਹੈ ਜਿਹੜੀ, ਬਹੁਤ ਹੀ ਸੋਹਣੇ ਤਰੀਕੇ ਨਾਲ ਹਰ ਇੱਕ ਕਸਟਮਰ ਦਾ ਜਿਹੜਾ ਸੂਟ ਦਿਲੋਂ ਆਪਾਂ ਰੈਡੀ ਕਰਦੇ ਹਾਂ। ਪੂਰੀ ਰੀਝ ਨਾਲ ਰੈਡੀ ਕੀਤੇ ਜਾਂਦੇ ਨੇ ਸੂਟ। ਟੈਬੀ ਲਾਈਨਿੰਗ ਦੇ ਸਿੰਗਲ ਸਿੰਗਲ ਪੀਸ ਨੇ ਜੀ। ਕੁਛ ਕੁ ਪੀਸ ਰਹਿ ਗਏ ਜਿਹੜੇ ਮੈਂ ਤੁਹਾਡੇ ਨਾਲ ਗਰੁੱਪ 'ਚ ਫੋਟੋਜ਼ ਸ਼ੇਅਰ ਕੀਤੀਆਂ ਸੀ, ਤੇ ਕੁਛ ਕੁ ਜਿਹੜੇ ਆਪਣੇ ਕੋਲੇ ਇਹ ਵਾਲਾ ਪ੍ਰਿੰਟ ਕਾਫੀ ਕੁਆਂਟੀਟੀ 'ਚ ਆ, ਸੇਮ ਮੇਰੇ ਨਾਲ ਦਾ, ਕਿਉਂਕਿ ਕਾਫੀ ਜ਼ਿਆਦਾ ਡਿਮਾਂਡ ਸੀ ਜੀ ਇਹ ਵਾਲੇ ਪ੍ਰਿੰਟ ਦੀ। ਤੁਸੀਂ ਸੇਮ ਮੇਰੇ ਨਾਲ ਦਾ ਸੂਟ ਜਿਹੜੇ ਕਾਫੀ ਕਸਟਮਰ ਮੰਗ ਰਹੇ ਸੀਗੇ, ਤੁਸੀਂ ਇਹਦੇ ਨਾਲ ਕੋਈ ਵੀ ਕਲਰ ਦੀ ਮੈਚਿੰਗ ਬਣਵਾ ਸਕਦੇ ਹੋ, ਟਾਈ ਡਾਈ ਬਾਟਮ ਵੀ ਕਰਵਾ ਸਕਦੇ ਹੋ, ਮਜੈਂਟਾ ਗ੍ਰੀਨ ਤੇ ਸੇਮ ਬੇਸ ਕਲਰ ਦੀ ਜੇ ਤੁਸੀਂ ਕੋਈ ਵੀ ਮੈਚਿੰਗ ਲਗਵਾਉਣੀ ਆ ਲਗਵਾ ਸਕਦੇ ਹੋ। ਟੈਬੀ ਲਾਈਨਿੰਗ ਦੀ ਸ਼ਰਟ ਹੈ ਜੀ। ਇਹ ਮੈਚਿੰਗ ਸੂਟ ਤੁਹਾਨੂੰ 1200 ਚ ਪਊਗਾ। ਜੇ ਟਾਈ ਡਾਈ ਬਾਟਮ ਕਰਾਉਣੀ ਆ ਤਾਂ ਉਹ ਐਕਸਟਰਾ ਹੋ ਜਾਊਗਾ ਜੀ। ਜਿਵੇਂ ਦਾ ਤੁਸੀਂ ਕੰਮ ਵਧਾਓਗੇ ਤਾਂ ਉਹ ਐਕਸਟਰਾ ਹੋ ਹੀ ਜਾਊਗਾ। ਬਾਕੀ ਆਪਣੇ ਪ੍ਰਾਈਸ ਆਪਾਂ ਸਿਰਫ ਘੱਟ ਹੀ ਹੁੰਦੇ ਨੇ, ਜੈਨੂਅਨ ਜੇ ਪ੍ਰਾਈਸ 'ਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਤੇ ਇੱਕ ਇਹ ਵਾਲਾ ਪ੍ਰਿੰਟ ਹੈ ਜੀ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਆ, ਬਹੁਤ ਹੀ ਸੋਹਣਾ ਪ੍ਰਿੰਟ ਹੈ ਟੈਬੀ ਲਾਈਨਿੰਗ ਦਾ। ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਨਹੀਂ ਹੋਣਗੇ ਜੀ, ਲਾਈਨਿੰਗ ਨਾਲ ਹੀ ਸਟਿਚ ਹੋਣਗੇ ਸਾਰੇ ਸੂਟ ਜਿਹੜੇ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਏ ਨੇ। ਤੇ ਬਾਕੀ ਤਾਂ ਹਨਾ ਸਟਿਚਿੰਗ ਤੋਂ ਬਾਅਦ ਹੀ ਪੂਰੇ ਸੋਹਣੇ ਬਣ ਜਾਣਗੇ। ਦੁਪੱਟੇ ਵਗੈਰਾ ਇਹਨਾਂ ਨਾਲ ਜੇ ਟਾਈ ਡਾਈ ਹੋ ਜਾਣਗੇ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਕੁਝ ਕੁ ਸੂਟ ਆਪਾਂ ਨੇ ਵਿਦਆਊਟ ਸਟਿਚਿੰਗ ਹੀ ਕੋਰੀਅਰ ਕਰਨੇ ਨੇ, ਕੁਝ ਕੁ ਆਪਾਂ ਸਟਿਚ ਕਰਕੇ ਤੁਹਾਨੂੰ ਦਿਖਾਵਾਂਗੇ ਕਿਵੇਂ ਦੇ ਸਾਡੇ ਸੂਟ ਬਣ ਰੈਡੀ ਹੋਏ ਨੇ। ਬਾਕੀ ਜੇ ਤੁਹਾਨੂੰ ਸਾਡੇ ਸੂਟ ਪਸੰਦ ਆਏ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਭੇਜ ਸਕਦੇ ਹੋ, ਇਹਨਾਂ ਚੋਂ ਜਿਹੜੇ ਆਪਣੇ ਆਰਡਰ ਕਨਫਰਮ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ Whatsapp link 'ਚ ਜਾ ਕੇ ਤੁਸੀਂ ਸਿੱਧਾ Whatsapp ਤੇ ਮੈਸੇਜ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਹੈ ਜੀ ਸਾਡੇ Whatsapp ਤੇ ਤੁਹਾਨੂੰ ਮੈਸੇਜ ਕਰਨ ਦਾ। ਡਿਸਕ੍ਰਿਪਸ਼ਨ ਬਾਕਸ 'ਚ ਸਿੱਧਾ ਲਿੰਕ ਪਿਆ ਜੀ, ਤੁਸੀਂ ਮੈਸੇਜ ਉੱਥੇ ਜਾ ਕੇ ਸਾਨੂੰ ਕਰ ਸਕਦੇ ਹੋ ਜੀ, ਆਪਣਾ ਆਰਡਰ ਫਾਈਨਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਕਲਰ ਲੈ ਕੇ, ਸੋਹਣੇ ਸੋਹਣੇ ਡਿਜ਼ਾਈਨ ਲੈ ਕੇ।